ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਰੋਜ਼ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ, ਉਹ ਲੈ ਕੇ ਹਾਜ਼ਰ ਹੁੰਦੇ ਹੀ ਰਹਿੰਦੇ ਹਾਂ। ਉਸੇ ਤਰ੍ਹਾਂ ਹੀ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਵੈਕੈਂਸੀ ਹੈ ਜਿਹੜੀ, ਨਵੀਂ ਜੌਬ ਅਪਡੇਟ ਹੈ ਜਿਹੜੀ, ਉਹ ਲੈ ਕੇ ਹਾਜ਼ਰ ਹੋਏ ਹਾਂ। ਸਟੇਟ ਬੈਂਕ ਆਫ ਇੰਡੀਆ ਦੀ ਇਹ ਵੈਕੈਂਸੀ ਜਿਹੜੀ ਰਹਿਣ ਵਾਲੀ ਆ। ਪਰ ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਤੁਸੀਂ ਆਪਣਾ ਬੈਲ ਆਈਕਨ ਆ ਜਿਹੜਾ, ਉਹ ਵੀ ਦਬਾ ਕੇ ਛੱਡ ਦੇਣਾ, ਤੇ ਜਿਹਦੇ ਕਰਕੇ ਕੀ ਹੈ, ਅਸੀਂ ਜਦੋਂ ਵੀ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਤੁਰੰਤ ਹੀ ਮਿਲ ਜਾਇਆ ਕਰੇਗਾ ਤੇ ਤੁਸੀਂ ਬਿਨਾਂ ਕਿਸੇ ਦੇਰੀ ਤੋਂ ਆਪਣੇ ਜਿਹੜਾ ਵੀਡੀਓ ਨੂੰ ਵੇਖ ਪਾਓਗੇ ਤੇ ਆਪਣੀ ਵੈਕੈਂਸੀ ਨੂੰ ਅਪਲਾਈ ਕਰ ਸਕੋਗੇ। ਤਾਂ ਨਾਲ ਹੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕੈਂਡੀਡੇਟ ਜਿਹੜੇ ਉਹਨਾਂ ਨੂੰ ਵੀ ਉਹਦਾ ਲਾਭ ਹੈ ਜਿਹੜਾ ਮਿਲ ਸਕੇ ਤੇ ਉਹ ਵੀ ਆਪਣੀ ਵੀਡੀਓ ਹੈ ਜਿਹੜੀ ਸਮਾਂ ਰਹਿੰਦੇ ਅਪਲਾਈ ਕਰ ਸਕਣ। ਬਾਕੀ ਆਪਾਂ ਮੇਨ ਅੱਜ ਗੱਲ ਕਰ ਲੈਂਦੇ ਹਾਂ ਕਿ ਅੱਜ ਦੇ ਇਸ ਨੋਟੀਫਿਕੇਸ਼ਨ ਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਟੇਟ ਬੈਂਕ ਆਫ ਇੰਡੀਆ ਦਾ ਜਿਹੜਾ ਨੋਟੀਫਿਕੇਸ਼ਨ ਆਊਟ ਹੋਇਆ, SBI ਵਿੱਚ ਕਲਰਕਾਂ ਦੀ ਵੈਕੈਂਸੀਆਂ ਆਊਟ ਹੋਈਆਂ ਨੇ, ਜਿਹੜੀਆਂ ਕਿ 5180 ਵੈਕੈਂਸੀਆਂ ਰਹਿਣ ਵਾਲੀਆਂ। ਬਾਕੀ ਨੂੰ ਤੁਸੀਂ ਅਪਲਾਈ ਕਿੱਦਾਂ ਕਰਨਾ, ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਵੀਡੀਓ 'ਚ ਦੇਵਾਂਗੇ। ਏਜ ਲਿਮਿਟ ਦੀ ਆਪਾਂ ਗੱਲ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਮਿਨੀਮਮ ਏਜ ਹੈ ਜਿਹੜੀ, ਉਹ 20 ਸਾਲ ਹੋਣੀ ਚਾਹੀਦੀ ਹੈ, ਮੈਕਸਿਮਮ ਏਜ ਹੈ ਜਿਹੜੀ 28 ਸਾਲ ਹੋ ਸਕਦੀ ਹੈ। ਬਾਕੀ ਜਿਹੜਾ ਤੁਹਾਡਾ ਬਰਥ ਹੈਗਾ, ਉਹ ਤੁਹਾਡਾ 1997 ਤੋਂ ਲੈ ਕੇ 2005 ਦੇ ਬਿਟਵੀਨ ਹੋਣਾ ਚਾਹੀਦਾ, ਤਾਂ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਬਾਕੀ ਏਜ ਰਿਲੈਕਸੇਸ਼ਨ ਹੈ ਜਿਹੜੀ, ਇਹ ਤੁਹਾਨੂੰ ਰੂਲਸ ਦੇ ਅਕੋਰਡਿੰਗ ਜਾਂ ਕੈਟਾਗਰੀ ਦੇ ਅਕੋਰਡਿੰਗ ਹੈ ਜਿਹੜੀ, ਉਹ ਜ਼ਰੂਰ ਮਿਲ ਸਕਦੀ ਹੈ। ਤਾਂ ਮੇਨ ਗੱਲ ਆਪਾਂ ਕੁਆਲੀਫਿਕੇਸ਼ਨ ਦੀ ਕਰ ਲੈਂਦੇ ਹਾਂ। ਕਲਰਕ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ, ਤੁਹਾਨੂੰ ਦੱਸ ਚੁੱਕੇ ਹਾਂ ਕਿ 5180 ਵੈਕੈਂਸੀਆਂ ਰਹਿਣ ਵਾਲੀਆਂ ਨੇ। ਇਹਦੇ ਵਿੱਚ ਅਗਰ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਐਨੀ ਗ੍ਰੈਜੂਏਸ਼ਨ ਡਿਗਰੀ ਤੁਹਾਡੀ ਹੋਏਗੀ ਤੇ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ ਲੋਕਲ ਲੈਂਗੁਏਜ ਦੀ। ਨਾਲ ਹੀ ਆਪਾਂ ਗੱਲ ਕਰ ਲੈਂਦੇ ਹੈਗੇ ਕਿ ਐਗਜ਼ਾਮ ਪੈਟਰਨ ਕਿੱਦਾਂ ਦਾ ਹੋਏਗਾ। ਇਹਦੇ ਵਿੱਚ ਤੁਹਾਡੇ ਦੋ ਐਗਜ਼ਾਮ ਹੋਣਗੇ। ਫਰਸਟ ਹੋਏਗਾ, ਦੋਨਾਂ ਦੇ ਵਿੱਚ ਹੀ ਤੁਹਾਡਾ ਜਿਹੜਾ ਨੈਗੇਟਿਵ ਮਾਰਕਿੰਗ ਹੈ ਉਹ ਤੁਹਾਡੀ ਰਹਿਣ ਵਾਲੀ ਆ। ਸਬਜੈਕਟ ਵਾਈਜ਼ ਦੇਖ ਲੈਂਦੇ ਹਾਂ। ਇੰਗਲਿਸ਼ ਜਿਹੜੀ ਤੁਹਾਡੀ 30 ਕੁਐਸਚਨ ਹੋਣਗੇ 20 ਮਿੰਟ ਲਈ, ਨੂਮੈਰੀਕਲ ਐਬਿਲਿਟੀ ਯਾਨੀ ਕਿ ਮੈਥ ਦੇ 35 ਕੁਐਸਚਨ 20 ਮਿੰਟ ਦਿੱਤੇ ਜਾਣਗੇ, ਰੀਜ਼ਨਿੰਗ ਤੇ 35 ਕੁਐਸਚਨ ਹੋਣਗੇ, ਤੁਹਾਨੂੰ 20 ਮਿੰਟ ਦਿੱਤੇ ਜਾਣਗੇ। ਟੋਟਲ ਤੁਹਾਡੇ 100 ਕੁਐਸਚਨ ਬਣਦੇ ਨੇ, ਜਿਹਦੇ ਲਈ ਤੁਹਾਨੂੰ 1 ਘੰਟਾ ਜਿਹੜਾ ਉਹ ਦਿੱਤਾ ਜਾਏਗਾ। ਇਹਦੇ ਵਿੱਚ ਤੁਹਾਡੀ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ। ਇਹ ਤੁਹਾਡਾ ਐਗਜ਼ਾਮ ਪੈਟਰਨ ਹੈ ਜਿਹੜਾ 1 ਹੈ ਜਿਹੜਾ, ਉਹ ਕੰਪਲੀਟ ਹੋ ਜਾਂਦਾ ਹੈ। ਨੈਕਸਟ ਆਪਾਂ 2 ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਤੁਹਾਡੀ ਜਨਰਲ ਇੰਗਲਿਸ਼ ਹੋਏਗੀ, 40 ਕੁਐਸਚਨ ਹੋਣਗੇ, ਜਿਹਦੇ ਲਈ ਤੁਹਾਨੂੰ 35 ਮਿੰਟ ਦਿੱਤੇ ਜਾਣਗੇ। ਅੱਗੇ ਤੁਹਾਡਾ ਮੈਥ ਆ ਜਾਂਦਾ, ਕੁਆਂਟੀਟੇਟਿਵ ਐਪਟੀਟਿਊਡ, ਉਹ ਵੀ ਤੁਹਾਡੇ 50 ਕੁਐਸਚਨ ਹੋਣਗੇ, ਤੁਹਾਨੂੰ 45 ਮਿੰਟ ਦਿੱਤੇ ਜਾਣਗੇ। ਤੁਹਾਡਾ ਰੀਜ਼ਨਿੰਗ ਤੇ ਤੁਹਾਡਾ ਕੰਪਿਊਟਰ ਆ ਗਿਆ, 50 ਕੁਐਸਚਨ ਹੋਣਗੇ, 45 ਮਿੰਟ ਦਿੱਤੇ ਜਾਣਗੇ। ਅੱਗੇ ਤੁਹਾਡੀ ਜਨਰਲ ਅਵੇਅਰਨੈਸ ਹੋ ਗਈ, ਜੀਕੇ, 50 ਕੁਐਸਚਨ ਹੋਣਗੇ, 35 ਮਿੰਟ ਦਿੱਤੇ ਜਾਣਗੇ। ਟੋਟਲ ਤੁਹਾਡੇ 190 ਕੁਐਸਚਨ ਬਣਦੇ ਆ, ਜਿਹਦੇ ਲਈ ਤੁਹਾਨੂੰ 160 ਮਿੰਟ ਆ ਜਿਹੜੇ ਇਹਦੇ ਵਿੱਚ ਦਿੱਤੇ ਜਾਣਗੇ। ਇਹ ਤੁਹਾਡਾ ਹੋ ਗਿਆ ਸੈਕਿੰਡ ਪੇਪਰ। ਤਾਂ ਇਸ ਤਰ੍ਹਾਂ ਐਗਜ਼ਾਮ ਪੈਟਰਨ ਦਾ ਵੀ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਹੁਣ ਗੱਲ ਕਰਦੇ ਹਾਂ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ। ਤਾਂ ਅਪਲਾਈ ਕਰਨ ਲਈ ਅਸੀਂ ਇੱਕ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੰਦੇ ਹੁੰਦੇ ਹਾਂ, ਉੱਥੇ ਜਾ ਕੇ ਤੁਸੀਂ ਸਿੱਧਾ ਇਹਨੂੰ ਅਪਲਾਈ ਕਰ ਸਕਦੇ ਹੋ। ਤਾਂ ਇਸ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਇੱਕ ਲਿੰਕ ਹੈ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ ਤੇ ਉਹਦੇ 'ਤੇ ਜਾ ਕੇ ਤੁਸੀਂ ਕੀ ਆਪਣੀ ਜਿਹੜੀ ਵੈਕੈਂਸੀ ਆ ਉਹਨੂੰ ਅਪਲਾਈ ਕਰ ਸਕੋਗੇ ਬਿਨਾਂ ਕਿਸੇ ਦੇਰੀ ਤੋਂ, ਬਿਨਾਂ ਕਿਸੇ ਰੁਕਾਵਟ ਤੋਂ। ਅਗਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਜਾਂ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਕਮੈਂਟ ਦੇ ਥਰੂ ਸਾਤੋਂ ਪੁੱਛ ਸਕਦੇ ਹੋ, ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਹੈ ਜਿਹੜਾ ਉਹ ਜ਼ਰੂਰ ਦੇਵਾਂਗੇ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣਾ। ਅਗਰ ਤੁਸੀਂ ਫਸਟ ਟਾਈਮ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you so much.